ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਖੂਬਸੂਰਤ ਦੁਨੀਆ ਦੇ ਵਿੱਚ ਜਿੱਥੇ ਲੱਖਾਂ ਜੀਵ ਜੰਤੂ ਪੈਦਾ ਕੀਤੇ ਨੇ, ਉੱਥੇ ਇਨਸਾਨ ਨੂੰ ਵੀ ਪੈਦਾ ਕੀਤਾ ਤੇ ਰੂਹੇ ਜ਼ਮੀਨ ਦੇ ਉੱਤੇ ਇਨਸਾਨ ਨੂੰ ਪਰਮਾਤਮਾ ਨੇ ਇੱਕ ਐਸਾ ਗੁਣ ਦਿੱਤਾ ਕਿ ਇਨਸਾਨ ਸੋਚ ਸਮਝ ਸਕਦਾ ਤੇ ਇਸੇ ਸੋਚ ਸਮਝ ਦੇ ਚੱਲਦੇ ਇਨਸਾਨ ਰੱਬ ਵੀ ਹੋ ਸਕਦਾ ਤੇ ਸ਼ੈਤਾਨ ਵੀ ਹੋ ਸਕਦਾ। ਕਦੇ ਕਦੇ ਉਹ ਅਕਾਲ ਪੁਰਖ ਮੌਜ ਦੇ ਵਿੱਚ ਆਇਆ ਇਨਸਾਨ ਦੇ ਅੰਦਰ ਐਸਾ ਗੁਣ ਪੈਦਾ ਕਰ ਦਿੰਦਾ ਕਿ ਇਨਸਾਨ ਕੋਈ ਐਸੀ ਕਾਢ ਕੱਢਦਾ ਕਿ ਪੂਰੀ ਮਨੁੱਖਤਾ ਹੈਰਾਨ ਹੋ ਜਾਂਦੀ ਆ। ਐਸੀ ਉਹ ਇੱਕ ਕਾਢ ਈਰਾਨ ਦੇ ਇੱਕ ਸਾਇੰਟਿਸਟ ਨੇ, ਜਿਹਦਾ ਨਾਮ ਅਲਾਏਦੀਨ ਕਾਸਮੀ ਸੀਗਾ, ਉਹਨੇ ਕੱਢੀ। ਉਹਨੇ ਕਾਰ ਨੂੰ ਪਾਣੀ ਦੇ ਉੱਤੇ ਚੱਲਦਾ ਕਰਤਾ, ਪਰ ਕਿਉਂਕਿ ਅਰਬ ਕੰਟਰੀਆਂ ਦੇ ਵਿੱਚੋਂ ਤੇਲ ਨਿਕਲਦਾ ਤੇ ਇਹ ਤੇਲ ਦੇ ਉੱਤੇ ਇਫੈਕਟ ਪੈਂਦਾ ਸੀ ਇਸ ਕਾਢ ਦੇ ਨਾਲ, ਸੋ ਇਸ ਬੰਦੇ ਨੂੰ ਪਿੱਠ ਪਿੱਛਿਓਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਉਹ ਤੋਂ ਬਾਅਦ ਸਾਰਾ ਕੁਝ ਰਫਾ ਦਫਾ ਹੋ ਗਿਆ, ਮਤਲਬ ਕਿ ਇੱਕ ਮਿਸਟਰੀ ਬਣ ਕੇ ਰਹਿ ਗਿਆ ਇਹ ਬੰਦਾ। ਪਰ ਇਸ ਬੰਦੇ ਨੇ ਜੋ ਕਾਢ ਕੱਢੀ ਸੀ, ਮਨੁੱਖਤਾ ਵਾਸਤੇ ਬੜੀ ਵੱਡੀ ਕਾਢ ਸੀਗੀ। ਸੋ ਇੱਦਾਂ ਦੀਆਂ ਜਦੋਂ ਵੀ ਕੋਈ ਬੰਦਾ ਕੋਸ਼ਿਸ਼ਾਂ ਕਰਦਾ, ਇੱਕ ਆਪਾਂ ਅਫਰੀਕਾ ਦੇ ਬੰਦੇ ਦੀ ਵੀਡੀਓ ਪਾਈ ਸੀ ਜਿਹਨੇ ਫ੍ਰੀ ਐਨਰਜੀ ਪੈਦਾ ਕੀਤੀ ਆ, ਉਹਦੇ ਉੱਤੇ ਵੀ ਬੜੇ ਅਟੈਕ ਹੋਏ ਤੇ ਉਹ ਬੰਦੇ ਨੂੰ ਉੱਠਣ ਹੀ ਨਹੀਂ ਦਿੱਤਾ ਗਿਆ ਤੇ ਇਹ ਬੰਦੇ ਨੂੰ ਵੀ ਖਤਮ ਕਰ ਦਿੱਤਾ। ਸੋ ਇਹ ਉਹ ਲੋਕ ਨੇ ਜਿਹੜੇ ਪੂਰੀ ਦੁਨੀਆ ਨੂੰ ਗੁਲਾਮ ਬਣਾ ਕੇ, ਮਨੁੱਖਤਾ ਨੂੰ ਗੁਲਾਮ ਬਣਾ ਕੇ ਆਪ ਰਾਜ ਕਰਨਾ ਚਾਹੁੰਦੇ ਨੇ। ਸੋ ਉਹ ਲੋਕ ਨਹੀਂ ਚਾਹੁੰਦੇ ਕਿ ਦੁਨੀਆ ਦੇ ਵਿੱਚ ਕੁਝ ਐਸਾ ਲੋਕਾਂ ਨੂੰ ਪਤਾ ਲੱਗੇ, ਸਮਝ ਆਵੇ ਕਿ ਫ੍ਰੀ ਦੇ ਵਿੱਚ ਉਹਨਾਂ ਦੀਆਂ ਚੀਜ਼ਾਂ ਚੱਲਣੀਆਂ ਸ਼ੁਰੂ ਹੋ ਜਾਣ। ਸੋ ਬਿਜਲੀ ਆਪਾਂ ਗੱਲ ਕਰਦੇ ਹੁੰਦੇ ਹਾਂ ਅਕਸਰ, ਜਿਹੜੇ ਪੁਰਾਣੇ ਲੋਕ ਸੀ ਉਹਨਾਂ ਨੇ ਫ੍ਰੀ ਬਿਜਲੀ ਯੂਜ਼ ਕੀਤੀ ਆ, ਫ੍ਰੀ ਬਿਜਲੀ ਵਰਤਦੇ ਸੀ, ਉਹ ਫ੍ਰੀ ਐਨਰਜੀ ਵਰਤਦੇ ਸੀ। ਪਰ ਅੱਜ ਕੱਲ੍ਹ ਆਪਾਂ ਨੂੰ ਬਿੱਲ ਦੇਣੇ ਪੈਂਦੇ ਆ। ਸੋ ਇਹ ਇੱਕ ਸਾਜ਼ਿਸ਼ ਦੇ ਅਧੀਨ ਆਪਾਂ ਨੂੰ, ਸਾਰੇ ਲੋਕਾਂ ਨੂੰ, ਪੂਰੀ ਮਨੁੱਖਤਾ ਨੂੰ ਗੁਲਾਮ ਕੀਤਾ ਹੋਇਆ। ਇਸੇ ਲਈ ਕਹੀਦਾ ਕਿ ਜੇ ਪੂਰਨ ਆਜ਼ਾਦੀ ਚਾਹੀਦੀ ਆ ਤਾਂ ਆਪਣੀ ਆਤਮਾ ਨੂੰ ਉਸ ਪਰਮਾਤਮਾ ਦੇ ਵਿੱਚ ਲੀਨ ਕਰਨਾ ਪੈਣਾ। ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਾਹ 'ਤੇ ਚੱਲਦੇ ਹਾਂ, ਉਹਦਾ ਨਾਂ ਲੈਣਾ ਸ਼ੁਰੂ ਕਰਦੇ ਹਾਂ, ਤਾਂ ਪਰਮਾਤਮਾ ਸਾਡੇ ਵਿੱਚ ਐਸੇ ਐਸੇ ਗੁਣ ਪੈਦਾ ਕਰ ਦਿੰਦਾ ਕਿ ਸਾਨੂੰ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇਸੇ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਦੇ ਵਿੱਚ ਉਹ ਘਟਨਾਵਾਂ ਘਟਣਗੀਆਂ ਜਿਹੜੀਆਂ ਤੁਸੀਂ ਕਦੇ ਸੋਚੀਆਂ ਵੀ ਨਹੀਂ ਹੋਣੀਆਂ। ਜਿਉਂਦੇ ਵਸਦੇ ਰਹੋ। ਧੰਨਵਾਦ।